ਪਹਿਲਾਂ ਤਾਂ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਕਿਰਪਾ ਕੀਤੀ ਆ, ਬਖਸ਼ਿਸ਼ ਹੋਈ ਆ ਕਿ ਇੱਕ ਗਰੀਬ ਨੂੰ ਬੜਾ ਵੱਡਾ ਮਾਣ ਮਿਲਿਆ। ਅਤੇ ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਮੋਦੀ ਸਾਹਿਬ ਜੀ ਦਾ, ਅਮਿਤ ਸ਼ਾਹ ਜੀ ਦਾ, ਸਾਡੇ ਪ੍ਰਧਾਨ ਜੇ ਪੀ ਨੱਡਾ ਜੀ ਦਾ, ਸਾਡੇ ਸਟੇਟ ਦੇ ਇੰਚਾਰਜ ਵਿਜੇ ਰੂਪਾਨੀ ਜੀ ਦਾ, ਸਾਡੇ ਸਟੇਟ ਦੇ ਪ੍ਰਧਾਨ ਜਾਖੜ ਸਾਹਿਬ ਦਾ, ਸਾਡੇ ਸਟੇਟ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸਲੂ ਜੀ ਦਾ, ਕਿ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ। ਅਤੇ ਮੈਂ ਉਹਨਾਂ ਸਮੁੱਚੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਵੀ ਦਿਵਾਉਂਦਾ ਕਿ ਗੁਰੂ ਕਿਰਪਾ ਕਰੇ, ਅਸੀਂ ਆਪਣੇ ਸਾਰੇ ਵਰਕਰਾਂ ਦੀ ਸਹਿਯੋਗ ਦੇ ਨਾਲ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਸੀਟ ਜਿਹੜੀ ਹੈ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਸਰ, ਕਿਹੜੀਆਂ ਕਿਹੜੀਆਂ ਮੰਗਾਂ ਹੋਣਗੀਆਂ ਜਿਹੜੀਆਂ ਆਪਣੀਆਂ ਪੰਜਾਬ ਬਾਰਡਰ ਬੈਲਟ ਦੀਆਂ ਵਾ?
ਬਾਰਡਰ ਦੇ ਬੜੇ ਵੀਰ ਜੀ ਮਸਲੇ ਨੇ, ਬਾਰਡਰ ਬੈਲਟ ਦੇ ਬੜੇ ਮਸਲੇ ਨੇ। ਤਾਰ ਤੋਂ ਪਾਰ ਸਾਡੇ ਕਿਸਾਨ ਵੀਰਾਂ ਦੀ ਹਜ਼ਾਰਾਂ ਏਕੜ ਜ਼ਮੀਨ ਆ, ਉਹਦੇ ਮਸਲੇ ਨੇ। ਨਸ਼ੇ ਦਾ ਬੜਾ ਵੱਡਾ ਇਸ਼ੂ ਹੈ ਇੱਥੇ, ਹੋਰ ਬੜੇ ਇੱਥੇ ਇੰਡਸਟਰੀ ਦੀ ਲੋੜ ਆ, ਸਾਡੇ ਨੌਜਵਾਨ ਕਿਸਾਨਾਂ ਵਾਸਤੇ ਰੁਜ਼ਗਾਰ ਦੀ ਲੋੜ ਆ। ਅਤੇ ਮੈਂ ਤਾਂ ਇਹ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਤਕੜੇ ਹੋ ਕੇ, ਜਿਵੇਂ ਕਿ ਦੁਨੀਆ ਦੇ ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਮੋਦੀ ਸਾਹਿਬ ਨੂੰ ਤੀਜੀ ਵਾਰੀ ਫਿਰ ਪ੍ਰਧਾਨ ਮੰਤਰੀ ਬਣਾਉਣਾ, ਅਤੇ ਮੈਂ ਸਾਰੇ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੀ ਆਪਣਾ ਇਸ ਖਡੂਰ ਸਾਹਿਬ ਪਾਰਲੀਮੈਂਟ ਸੀਟ ਦਾ ਯੋਗਦਾਨ ਜਿਹੜਾ ਵਾ ਮੋਦੀ ਸਰਕਾਰ ਦੇ ਵਿੱਚ ਪਾਈਏ, ਤਾਂ ਕਿ ਆਪਣਾ ਨੁਮਾਇੰਦਾ ਉੱਥੇ ਚੁਣ ਕੇ ਜਾਵੇ ਅਤੇ ਉਹ ਸਾਡੀਆਂ ਮੰਗਾਂ ਜਿਹੜੀਆਂ ਉੱਥੇ ਉਠਾ ਸਕੇ ਅਤੇ ਉਹਦਾ ਹੱਲ ਕਰਵਾ ਸਕੇ।
ਕਿਸਾਨ ਵੀਰ ਜਿਹੜੇ ਆ ਵਿਰੋਧ ਕਰਨ ਦਾ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੇਰੇ ਕਿਸਾਨ ਵੀਰ ਸਾਡੇ ਆਪਣੇ ਭਰਾ ਨੇ। ਮੈਂ ਉਹਨਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਨਿਮਰਤਾ ਸਹਿਤ ਕਿ ਆਪਾਂ ਸਾਰੇ ਪੰਜਾਬ ਦੇ ਵਾਸੀ ਹਾਂ, ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਅਤੇ ਜੇਕਰ ਸਾਡਾ ਕੋਈ ਨੁਮਾਇੰਦਾ ਉੱਥੇ ਜਿੱਤ ਕੇ ਜਾਊਗਾ ਤਾਂ ਤਾਂ ਹੀ ਸਾਡੀ ਗੱਲ ਕਰ ਸਕੂਗਾ। ਜੇ ਸਾਡਾ ਉੱਥੇ ਨੁਮਾਇੰਦਾ ਹੀ ਕੋਈ ਨਾ ਗਿਆ ਤਾਂ ਸਾਡੀ ਗੱਲ ਕੌਣ ਕਰੂਗਾ? ਸੋ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਿਸੇ ਵੀ ਟਕਰਾਓ ਵਾਲੀ ਸਥਿਤੀ 'ਚ ਨਾ ਪਈਏ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਸਾਡੇ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ, ਉੱਥੇ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰ ਸਕਣ, ਪੰਜਾਬ ਵਾਸਤੇ ਕੋਈ ਵੱਡਾ ਪੈਕੇਜ ਲੈ ਕੇ ਆਉਣ, ਸਾਡੇ ਕਿਸਾਨਾਂ ਦੇ ਮਸਲੇ ਜਿਹੜੇ ਆ ਉਹ ਹੱਲ ਕਰਵਾ ਸਕਣ।
ਇੱਕ ਮਿੰਟ ਬੰਦਾ ਜੀ ਬਸ।